ਬਾਜਾ ਕਿੰਨੀ ਦੂਰ ਉੱਡ ਕੇ ਆਇਆ ਉਹਦਾ। ਉੱਪਰ ਤੇ ਫੋਨ ਕਰ, 108 ਤੇ, 108 ਤੇ ਫੋਨ ਕਰ। ਆਹ ਦੇਖੋ ਸਿਲੰਡਰ ਪਏ।
ਅੰਦਰ ਕੀ ਕਰ ਰਹੇ ਯਾਰ? ਆ ਜਾ।
ਆਹ ਦੇਖੋ ਕਿੰਨੇ ਕਿੰਨੇ ਸਿਲੰਡਰ ਪਏ ਆ। ਐਕਸੀਡੈਂਟ ਬਹੁਤ ਤਗੜਾ ਹੋਇਆ। ਹਸਪੀਟਲ ਲੈ ਜਾਓ, ਹਸਪੀਟਲ। ਇਹ ਗੈਸ ਭਰਦਾ ਸੀ ਲੜਕਾ ਉੱਥੇ, ਇਹਦਾ ਬਲਾਸਟ ਹੋਇਆ। ਵੀਡੀਓ ਨਾ ਬਣਾਓ ਯਾਰ। ਯਾਰ ਬਣਾਉਣੀ ਪਏਗੀ ਬਈ ਇਹ ਤਾਂ। ਆਹ ਦੇਖੋ।
ਅਸੀਂ ਇਸ ਵਕਤ ਖੜੇ ਹਾਂ Mohali ਦੇ ਫੇਸ ਇੱਕ Mohali ਪਿੰਡ ਦੇ ਵਿੱਚ, ਜਿੱਥੇ ਕਿ ਇੱਕ ਵੱਡਾ ਹਾਦਸਾ ਵਾਪਰਿਆ। ਇੱਕ ਸਿਲੰਡਰ ਫਟਣ ਨਾਲ ਦੋ ਵਿਅਕਤੀ ਜਿਹੜੇ ਕਿ ਇੱਕ ਨੌਜਵਾਨ ਜਿਹੜਾ ਕਿ ਉਹ ਜ਼ਖਮੀ ਦੱਸਿਆ ਜਾ ਰਿਹਾ, ਦੂਸਰੇ ਪਾਸੇ ਇੱਕ ਮਹਿਲਾ। ਸਿਲੰਡਰ ਫਟਣ ਦੇ ਨਾਲ ਜਿਸ ਤਰ੍ਹਾਂ ਹੀ ਸਿਲੰਡਰ ਦਾ ਬਲਾਸਟ ਹੁੰਦਾ, ਉਸ ਤੋਂ ਬਾਅਦ ਇੱਕ ਜਿਹੜਾ ਉਹ ਹੈਗਾ ਦਰਵਾਜ਼ਾ ਉੜ ਕੇ ਜਾ ਕੇ ਦੂਸਰੇ ਦਰਵਾਜ਼ੇ ਪਾਸੇ ਵੱਜਦਾ, ਜਿੱਥੇ ਕਿ ਮਹਿਲਾ ਖੜੀ ਸੀ, ਮਹਿਲਾ ਦੇ ਵੱਜਦਾ। ਦੋਨਾਂ ਨੂੰ ਇਸ ਜ਼ੇਰੇ ਇਲਾਜ Mohali ਦੇ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਤੁਸੀਂ ਇਸ ਵਕਤ ਸਿੱਧੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚ ਚੁੱਕੇ ਨੇ ਤੇ ਪੁਲਿਸ ਵੱਲੋਂ ਲਗਾਤਾਰ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਕਰੀਬਨ 70 ਤੋਂ 80 ਸਿਲੰਡਰ ਜਿਹੜੇ ਕਿ ਹੈਗੇ ਨੇ ਇਸ ਛੋਟੇ ਜਿਹੇ ਗੋਦਾਮ ਦੇ ਵਿੱਚ, ਜਿਹੜਾ ਕਿ ਤੁਸੀਂ ਸਿੱਧੇ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਭਰੇ ਪਏ ਨੇ। ਤੇ ਇੱਧਰ ਜਿਹੜੇ ਕਿ ਨੌਜਵਾਨ ਵੱਲੋਂ ਇੱਕ ਇਲੀਗਲ ਤੌਰ ਤੇ ਜਿਹੜਾ ਸਿਲੰਡਰ ਭਰਨ ਦਾ ਕੰਮ ਜਿਹੜਾ ਕਿ ਚੱਲ ਰਿਹਾ ਸੀ, ਛੋਟਾ ਸਿਲੰਡਰ ਜਿਹੜਾ ਕਿ ਭਰਿਆ ਜਾ ਰਿਹਾ ਸੀ, ਜੋ ਇੱਕਦਮ ਹੀ ਬਲਾਸਟ ਹੋਇਆ ਤੇ ਬਲਾਸਟ ਹੋਣ ਤੋਂ ਬਾਅਦ ਇੱਕ ਦੀਵਾਰ ਜਿਹੜੇ ਲੈਂਟਰ ਜਿਹੜਾ ਕਿ ਹੈਗਾ ਟੁੱਟਿਆ ਤੇ ਉਸ ਤੋਂ ਬਾਅਦ ਇੱਕ ਵੱਡਾ ਹਾਦਸਾ ਜਿਹੜਾ ਕਿ ਸੀਗਾ। ਇੱਕ ਦੂਸਰੇ ਪਾਸੇ ਪੁਲਿਸ ਜਿਹੜੇ ਕਿ ਹੈਗੇ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਹੋਏ ਤੇ ਜਾਂਚ ਉਹਨਾਂ ਵੱਲੋਂ ਆਰੰਭ ਕਰ ਦਿੱਤੀ ਗਈ। ਤੇ ਦੂਸਰੇ ਪਾਸੇ ਜਿਹੜਾ Mohali ਦੇ ਅਸੀਂ ਇਸ ਵਕਤ ਜਿਹੜੇ ਇਲਾਕੇ ਦੇ ਵਿੱਚ ਖੜੇ, ਇੱਕ ਸੰਘਣੀ ਆਬਾਦੀ ਵਾਲਾ ਇਲਾਕਾ, ਜਿੱਥੇ ਕਿ ਗਨੀਮਤ ਰਹੀ ਕਿ ਕਿਸੇ ਦੀ ਜਾਨ ਇਸ ਘਟਨਾ ਵਿੱਚ ਨਹੀਂ ਗਈ। ਤੇ ਦੂਸਰੇ ਪਾਸੇ ਹੁਣ ਪੁਲਿਸ ਅਧਿਕਾਰੀਆਂ ਵੱਲੋਂ ਇਸ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜਾਂਚ ਤੋਂ ਬਾਅਦ ਹੀ ਖੁੱਲ੍ਹ ਕੇ ਸਾਹਮਣੇ ਆਏਗਾ ਕਿ ਇਹਨਾਂ ਕੋਲ ਇਸ ਕੰਮ ਦੀ ਪਰਮਿਸ਼ਨ ਸੀਗੀ। ਹਾਲਾਂਕਿ ਇਸ ਦੀ ਪਰਮਿਸ਼ਨ ਤਾਂ ਹੋ ਹੀ ਨਹੀਂ ਸਕਦੀ, ਕਿਉਂਕਿ ਇੱਕ ਗੈਸ ਚੈਂਬਰ ਦੇ ਤੌਰ ਤੇ ਇਸ ਮਕਾਨ ਨੂੰ ਵਰਤਿਆ ਜਾ ਰਿਹਾ ਸੀ। ਇੱਕ ਮਕਾਨ ਮਾਲਕ ਵੱਲੋਂ ਇੱਕ ਆਪਣੇ ਨਿੱਜੀ ਸਵਾਰਥ ਲਈ ਕਿਰਾਏ ਤੇ ਲਾਲਚ ਵਿੱਚ ਇਹ ਦੁਕਾਨ ਜਿਹੜੀ ਕਿ ਹੈਗੀ ਆ ਜ਼ਿਆਦਾ ਮੁਨਾਫੇ ਲੈਣ ਲਈ, ਮੁਨਾਫਾ ਲੈਣ ਲਈ ਕਿਰਾਏ ਤੇ ਦੀ ਇਸ ਇਲੀਗਲ ਕੰਮ ਨੂੰ ਦਿੱਤੀ ਗਈ ਸੀ। ਹੁਣ ਇਹ ਵੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਜਿਹੜੇ ਕਿ ਪੁਲਿਸ ਵੱਲੋਂ ਕਾਰਵਾਈ ਇਕੱਲਾ ਦੁਕਾਨ ਮਾਲਕ ਤੇ ਹੀ ਕੀਤੀ ਜਾਏਗੀ ਕਿ ਜਾਂ ਜਿਹੜਾ ਇਸ ਕੰਮ ਨੂੰ ਜਿਹੜਾ ਚਲਾ ਰਿਹਾ, ਜਿਹੜਾ ਚਲਾ ਰਹੇ ਨੇ ਜਾਂ ਮਕਾਨ ਮਾਲਕ ਦੇ ਉੱਪਰ ਵੀ ਜਿਹੜੀ ਕਿ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ। ਦੂਸਰੇ ਪਾਸੇ ਸਿੱਧੇ ਲੋਕੀ ਸਾਡਾ ਮੌਜੂਦ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰੀਕੇ ਦੀ ਜਿਹੜਾ ਕਿ ਆਪਣਾ ਨਾਮ ਕੀ ਹੈ ਜੀ?
ਸ਼ੰਕਰ।
जो ये घटना हुई है, इसका क्या आपने देखा था यहाँ पे कैसे हुआ?
मैं नहीं था, मैं ऊपर रहता हूँ, बच्चे रहते हैं ऊपर। मुझे फ़ोन आया कि ऐसे ऐसे, तो मैं भाग के आया हूँ तो देखा हूँ कि ये जो दरवाज़ा है यहाँ पे गैस भरा, लोग कहते हैं गैस भर रहा था तो फट के यहाँ आया। यहाँ पे अंकल एक आंटी जा रही थी, उसको बेचारे को लगा, वो सीरियस है, पता नहीं वो गया हुआ है।
तो पीछे देखने में आ रहा है कि जो छत भी टूटी है वहाँ से।
हाँ, ऊपर जाके देखो लिंटर टूटा हुआ है।
लेंटर टूट गया?
हाँ जी, हाँ जी, बीच में ऊपर टूटा नहीं, बच्चा अकेला बच्चा था, वो बचाव हो गया, अंदर कुछ हुआ नहीं।
बच्चे को कोई चोट लगी?
सिलेंडर का मुंह इधर का था इसलिए बच गया, अगर ऊपर का होता तो लिंटर फट जाना था सर।
ਦੁਕਾਨਦਾਰ ਵੀ ਜਿਹੜੇ ਹੈਗੇ ਨੇ ਸਾਡੇ ਨਾਲ ਮੌਜੂਦ ਹੈ। ਪੂਰੀ ਘਟਨਾ ਕੀ ਸੀ ਜਿਹੜੀ ਮੌਕੇ ਤੇ ਹੋਈ ਹੈ ਜੀ?
ਭਾਜੀ, ਕੋਈ ਲਗਭਗ 12 ਪੌਣੇ 12 ਦਾ ਟਾਈਮ ਹੋਣਾ ਜੀ। ਅੰਦਰ ਸਿਲੰਡਰ ਭਰ ਰਿਹਾ ਸੀਗਾ, ਵੱਡੇ ਸਿਲੰਡਰ ਤੋਂ ਛੋਟੇ ਸਿਲੰਡਰ 'ਚ ਭਰ ਰਹੇ ਸੀਗੇ ਤੇ ਉਹਦੇ ਨਾਲ ਕੁਝ ਜ਼ਿਆਦਾ ਜ਼ਿਆਦਾ ਗੈਸ ਭਰ ਗਈ, ਉਹ 'ਚ ਸਿਲੰਡਰ ਫਟ ਗਿਆ।
ਤੇ ਉਹਦੇ ਜ਼ਖਮੀ ਕਿੰਨੇ ਕੁ ਹੋਏ ਨੇ, ਕਿਸ ਤਰੀਕੇ ਦੀ ਉਹਨਾਂ ਦੀ ਕੰਡੀਸ਼ਨ ਆ?
ਜ਼ਖਮੀ ਤਾਂ ਸ਼ੁਕਰ ਮਨਾਓ ਕਿ ਉਸ ਟਾਈਮ ਗਲੀ 'ਚ ਕੋਈ ਥਾ ਨਹੀਂ, ਸਿਰਫ ਇੱਕ ਮੁੰਡਾ ਜਿਹੜਾ ਅੰਦਰ ਸੀਗਾ ਉਹੀ ਜ਼ਖਮੀ ਹੋਇਆ। ਇੱਕ ਜਨਾਨੀ ਦੇ ਕੋਈ ਵੱਜਿਆ ਇਧਰੋਂ ਕਚਰਾ ਫਚਰਾ। ਦਰਵਾਜ਼ਾ ਜਦੋਂ ਸਿਲੰਡਰ ਬਾਹਰ ਡਿੱਗਿਆ ਨਾ ਤੇ ਦਰਵਾਜ਼ਾ 80 ਕਿਲੋ ਦਾ, ਉਹ ਦਰਵਾਜ਼ਾ ਉੱਡ ਕੇ ਉਹ ਦੇਖ ਲਓ 60 ਤੋਂ 70 ਫੁੱਟ ਦੂਰ ਪਹੁੰਚ ਗਿਆ।
ਸਿਲੰਡਰ ਪਏ ਆ ਕਾਫੀ ਛੋਟੇ ਵੱਡੇ, ਤੇ ਇੱਕ ਉਹ ਗੇਟ ਜਿਹੜਾ ਸਿਲੰਡਰ ਦੇ ਉਹਦੇ ਨਾਲ ਹੀ ਗੈਸ ਲੀਕ ਹੋਣ ਕਰਕੇ ਕਿਸ ਤਰ੍ਹਾਂ ਫਟ ਗਿਆ, ਉਹ ਟੁੱਟਿਆ ਹੋਇਆ ਦੇਖਿਆ।
ਕਿੰਨੇ ਬੰਦੇ ਜ਼ਖਮੀ ਨੇ, ਕੁਝ ਜਾਣਕਾਰੀ ਮਿਲੀ?
ਦੋਨਾਂ ਦਾ ਪਤਾ ਲੱਗਿਆ ਵੀ ਇੱਕ ਲੇਡੀ ਜਾ ਰਹੀ ਸੀ ਕੋਈ ਤੇ ਇੱਕ ਕੋਈ ਹੋਰ ਬੰਦਾ ਜਿਹੜਾ ਅੰਦਰ ਇਹਨਾਂ ਦਾ ਕੰਮ ਕਰਦਾ ਸੀ, ਦੋ ਬੰਦੇ ਜ਼ਖਮੀ ਨੇ।
ਕੋਈ ਪਰਮਿਸ਼ਨ ਮਿਲੀ ਹੈ ਕਿਸ ਤਰ੍ਹਾਂ ਦੀ?
ਉਹਦਾ ਪਤਾ ਕਰ ਰਹੇ ਹਾਂ ਅਜੇ ਤਾਂ ਪਤਾ।
ਪਰ ਹੈ ਨਹੀਂ ਨਾ ਇੱਥੇ, ਮਤਲਬ ਜਿਸ ਤਰ੍ਹਾਂ ਇੰਨੇ ਸਿਲੰਡਰ ਪਏ ਨੇ, ਵੱਡਾ ਹਾਦਸਾ ਹੋ ਸਕਦਾ।
ਹਾਂ, ਹੋ ਸਕਦਾ ਸੀ ਵੱਡਾ ਹਾਦਸਾ ਹੋ ਜਾਂਦਾ, ਬਾਕੀ ਜਾਂਚ ਕਰ ਰਹੇ ਹਾਂ ਜੀ, ਉਹਦੇ ਬਾਅਦ ਪਤਾ ਲੱਗਦਾ।
ਚਲੋ।
ਇਹ ਸਨ ਜਿਹੜੇ ਲੋਕਲ ਰੈਜ਼ੀਡੈਂਟ ਨੇ, ਜਿਨ੍ਹਾਂ ਵੱਲੋਂ ਜਾਣਕਾਰੀ ਦਿੱਤੀ ਗਈ ਕਿਸ ਤਰੀਕੇ ਨਾਲ ਪੂਰੀ ਘਟਨਾ ਵਾਪਰੀ ਤੇ ਕਿਸ ਤਰੀਕੇ ਨਾਲ ਸਿਲੰਡਰ ਭਰਿਆ ਜਾ ਰਿਹਾ ਸੀ ਤੇ ਉਸ ਤੋਂ ਬਾਅਦ ਸਿਲੰਡਰ ਫਟਦਾ ਹੈ ਤੇ ਤਕਰੀਬਨ ਦੋ ਵਿਅਕਤੀ ਜਿਹੜੇ ਕਿ ਇਸ ਦੇ ਜ਼ਖਮੀ ਦੱਸੇ ਜਾ ਰਹੇ ਨੇ। ਤੇ ਹੁਣ ਆਉਣ ਵਾਲੇ ਸਮੇਂ 'ਚ ਦੇਖਣਾ ਕਿ ਪੁਲਿਸ ਪ੍ਰਸ਼ਾਸਨ ਕਿਸ ਤਰੀਕੇ ਦੀ ਕਾਰਵਾਈ ਇਹਨਾਂ ਤੇ ਅਮਲ ਵਿੱਚ ਲਿਆਏਗਾ। Mohali ਤੋਂ ਮਨੀਸ਼ ਸ਼ੰਕਰ, ਜ਼ੀ ਮੀਡੀਆ।